ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ vade surjeet singh peori, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ ਚੌਦਾਂ, ਟਿੱਬੀ ਤੇ। ਅੱਜ ਅਸੀਂ ਲਸਣ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਜਿਸ ਤਰ੍ਹਾਂ ਲਸਣ ਜਿਹੜੀ ਹੈ, ਸੰਸਕ੍ਰਿਤ ਵਿੱਚ ਰਸੋਨ, ਹਿੰਦੀ ਵਿੱਚ ਲਸਣ, ਲਹਿਸਣ, ਕਾਂਧਾ ਔਰ ਫਾਰਸੀ ਭਾਸ਼ਾ ਵਿੱਚ ਸ਼ੀਰ ਕਿਹਾ ਜਾਂਦਾ ਹੈ। ਇਹ ਜਿਹੜੀ ਲਸਣ ਹੈ, ਸ੍ਰੇਸ਼ਟ ਗੁਣਕਾਰੀ ਹੁੰਦੀ ਹੈ ਔਰ ਬਹੁਤ ਸਾਰੇ ਰੋਗਾਂ ਦਾ ਨਾਸ਼ ਕਰਦੀ ਹੈ। ਜਿਸ ਤਰ੍ਹਾਂ ਕਿ ਲਸਣ ਜਿਹੜੀ ਹੈ ਬਲਕਾਰਕ ਹੁੰਦੀ ਹੈ, ਹਿਰਦੇ ਨੂੰ ਹਿਤਕਾਰੀ ਹੁੰਦੀ ਹੈ, ਗੁਣਕਾਰੀ ਹੁੰਦੀ ਹੈ। ਔਰ ਜਿਸ ਤਰ੍ਹਾਂ ਕਿ ਭਗਨ ਸੰਧਾਨ ਕਾਰਕ, ਟੁੱਟੀ ਹੱਡੀ ਜੋੜਨ ਵਾਲੀ ਹੁੰਦੀ ਹੈ ਔਰ ਸਰਵੱਤਰ ਸਰੀਰ ਮੇਂ ਫੈਲੀ ਹੋਈ ਵਾਯੂ, ਜਿਸ ਤਰ੍ਹਾਂ ਕਿ ਵਾਯੂ, ਸਰੀਰ 'ਚ ਵਾਯੂ, ਜੋੜਾਂ ਦਾ ਦਰਦ, ਇਹਨਾਂ ਰੋਗਾਂ ਦਾ ਨਾਸ਼ ਕਰਦੀ ਹੈ। ਇਹ ਜਿਹੜੀ ਲਸਣ ਹੁੰਦੀ ਹੈ, ਉਦਰ ਸੂਲ, ਪੇਟ ਦਰਦ, ਅਫਾਰਾ, ਗੈਸ ਆਦਿਕ ਇਹਨਾਂ ਰੋਗਾਂ ਦਾ ਨਾਸ਼ ਕਰਦੀ ਹੈ। ਇਹ ਜਿਹੜੀ ਲਸਣ ਹੁੰਦੀ ਹੈ, ਗੁਲਮ ਰੋਗ, ਇਹਨਾਂ ਰੋਗਾਂ ਦਾ ਨਾਸ਼ ਕਰਦੀ ਹੈ। ਇਹ ਜਿਹੜੀ ਲਸਣ ਲਸਣ ਹੁੰਦੀ ਹੈ, ਸ੍ਰੇਸ਼ਟ ਗੁਣਕਾਰੀ ਹੁੰਦੀ ਹੈ, ਭਗਨ ਸੰਧਾਨ ਕਾਰਕ ਹੁੰਦੀ ਹੈ, ਟੁੱਟੀ ਹੱਡੀ ਨੂੰ ਜੋੜਨ ਵਾਲੀ ਹੁੰਦੀ ਹੈ, ਵਾਯੂ ਰੋਗ ਦਾ ਨਾਸ਼ ਕਰਦੀ ਹੈ ਔਰ ਜਿਸ ਤਰ੍ਹਾਂ ਕਿ ਕਮਜ਼ੋਰੀ ਦੂਰ ਕਰਦੀ ਹੈ, ਬਲਕਾਰਕ ਹੁੰਦੀ ਹੈ ਔਰ ਨੇਤਰਾਂ ਨੂੰ ਹਿਤਕਾਰੀ ਹੁੰਦੀ ਹੈ, ਅੱਖਾਂ ਨੂੰ। ਔਰ ਜਿਸ ਤਰ੍ਹਾਂ ਕਿ ਇਹ ਜਿਹੜੀ ਲਸਣ ਲਸਣ ਹੈ, ਵਾਯੂ ਰੋਗ ਦਾ ਬੁਖਾਰ, ਇਹਨਾਂ ਰੋਗਾਂ 'ਤੇ ਕੰਮ ਕਰਦੀ ਹੈ। ਇਹ ਜਿਹੜੀ ਲਸਣ ਲਸਣ ਹੈ, ਸ੍ਰੇਸ਼ਟ ਗੁਣਕਾਰੀ ਹੁੰਦੀ ਹੈ ਔਰ ਬਹੁਤ ਸਾਰੇ ਰੋਗਾਂ ਦਾ ਨਾਸ਼ ਕਰਦੀ ਹੈ। ਜਿਸ ਤਰ੍ਹਾਂ ਕਿ ਮਨੁੱਖ ਜਿਹੜਾ ਹੈ ਕਮਜ਼ੋਰੀ ਮਹਿਸੂਸ ਕਰਦਾ ਹੋਵੇ, ਕਿਰਮੀ ਰੋਗ ਔਰ ਬਾਦੀ ਬਵਾਸੀਰ, ਇਹਨਾਂ ਰੋਗਾਂ 'ਤੇ ਕੰਮ ਕਰਦੀ ਹੈ। ਇਹ ਜਿਹੜੀ ਲਸਣ ਲਸਣ ਹੁੰਦੀ ਹੈ, ਜਿਸ ਤਰ੍ਹਾਂ ਕਿ ਉਛਲ ਹੁੰਦੀ ਹੈ ਔਰ ਰਕਤ ਪਿੱਤ ਰੋਗ, ਜਿਸ ਤਰ੍ਹਾਂ ਸਰੀਰ 'ਚ ਗਰਮੀ ਹੋਵੇ, ਨਕਸੀਰ ਹੋਵੇ, ਖੂਨੀ ਬਵਾਸੀਰ, ਇਹਨਾਂ ਰੋਗਾਂ 'ਤੇ ਹਾਨੀਕਾਰਕ ਹੁੰਦੀ ਹੈ, ਨੁਕਸਾਨਦਾਇਕ ਹੁੰਦੀ ਹੈ ਔਰ ਗਰਮ ਹੁੰਦੀ ਹੈ। ਜਿਸ ਤਰ੍ਹਾਂ ਕਿ ਇਹ ਜਿਹੜੀ ਲਸਣ ਲਸਣ ਹੁੰਦੀ ਹੈ, ਜਿਸ ਤਰ੍ਹਾਂ ਕਿ ਇਹ ਜਿਹੜੀ ਲਸਣ ਹੈ ਗਰਮ ਹੁੰਦੀ ਹੈ, ਵਾਯੂ ਔਰ ਕਫ ਬਲਗਮ ਇਹਨਾਂ ਰੋਗਾਂ ਦਾ ਨਾਸ਼ ਕਰਦੀ ਹੈ। ਸਵਾਸ ਖਾਂਸੀ ਰੋਗ, ਇਹਨਾਂ ਰੋਗਾਂ ਦਾ ਨਾਸ਼ ਕਰਦੀ ਹੈ।
ਇਹ ਜਿਹੜੀ ਲਸਣ ਲਸਣ ਹੁੰਦੀ ਹੈ, ਸ੍ਰੇਸ਼ਟ ਹੁੰਦੀ ਹੈ, ਰੁਚੀਕਾਰਕ ਹੁੰਦੀ ਹੈ, ਦੀਪਨ ਪਾਚਨ ਹੁੰਦੀ ਹੈ, ਭੁੱਖ ਤੇਜ਼ ਕਰਨ ਵਾਲੀ ਹੁੰਦੀ ਹੈ ਔਰ ਦਸਤਾਵਰ ਹੁੰਦੀ ਹੈ। ਔਰ ਫਿਰ ਵੀ ਇਹ ਜਿਹੜੀ ਲਸਣ ਲਸਣ ਹੈ, ਭੁੱਖ ਤੇਜ਼ ਕਰਨ ਵਾਲੀ ਹੁੰਦੀ ਹੈ, ਗੁਣਕਾਰੀ ਹੁੰਦੀ ਹੈ। ਆਯੁਰਵੇਦ ਦੇ ਸ਼ਲੋਕਾਂ 'ਚ ਲਿਖਿਆ ਹੈ, ਰਸੋਨ ਉਛਣ ਕਟ ਪਿਛਲਾਚ ਸੁਗੰਧੋ ਗੁਰੂ ਸਵਾਦੂ ਰਸੋਥ ਬਲਿਆ ਸਮੇਦਾ ਸਵਰਕਾਰੀ ਵਰਨ ਵਰਨ ਵਗਨਚਾ ਸੰਧਾਨ ਕਰਾ ਸੁਤੀਕਸ਼ਣਾ। ਇਸ ਤਰ੍ਹਾਂ ਕਿ ਇਹ ਜਿਹੜੀ ਲਸਣ ਹੁੰਦੀ ਹੈ, ਸ੍ਰੇਸ਼ਟ ਗੁਣਕਾਰੀ ਹੁੰਦੀ ਹੈ। ਰਸੋਨ ਰਸੋਨ ਕਹਿੰਦਾ ਲਸਣ ਨੂੰ, ਇਸ ਕਰਕੇ ਕਿਉਂਕਿ ਇਹ ਇਸਮੇਂ ਇਹਦੇ ਵਿੱਚ ਪੰਜ ਰਸ ਹੁੰਦੇ ਹੈ, ਜਿਸ ਤਰ੍ਹਾਂ ਕਿ ਇਹਦੇ ਬੀਜ ਮਧੁਰ ਹੁੰਦੇ ਹੈ ਔਰ ਨਰਮ ਹੁੰਦੇ ਹੈ। ਜਿਸ ਤਰ੍ਹਾਂ ਕਿ ਇਹ ਜਿਹੜੀ ਲਸਣ ਹੈ, ਇਹ ਪੰਜੋਂ ਰਸ ਯੁਕਤ ਹੁੰਦੀ ਹੈ, ਜਿਸ ਤਰ੍ਹਾਂ ਪੰਜੇ ਹੀ ਰਸ ਹੁੰਦੇ ਇਹ 'ਚ। ਔਰ ਇਹ ਜਿਹੜੀ ਲਸਣ ਹੈ, ਗਰਮ ਹੁੰਦੀ ਹੈ ਔਰ ਜਿਸ ਤਰ੍ਹਾਂ ਕਿ ਧੁੱਪ 'ਚ ਫਿਰਨਾ ਔਰ ਗੁੜ ਖਾਣਾ ਜਾਂ ਫਿਰ ਬਹੁਤਾ ਦੁੱਧ ਪੀਣਾ ਜਾਂ ਬਾਹਲਾ ਪਾਣੀ ਪੀਣਾ, ਲਸਣ ਭਕਸ਼ਣ ਕਰਨ ਵਾਲੇ ਨੂੰ ਵਰਜਿਤ ਹੈ, ਪਰਹੇਜ਼ ਹੈ। ਜਿਸ ਤਰ੍ਹਾਂ ਇਹ ਜਿਹੜੀ ਲਸਣ ਹੈ, ਰਸੋਨ ਉਛਣਾ ਕਟ ਪਿਛਲਾਚ, ਰਸੋਨ ਜਿਹੜੀ ਲਸਣ ਉਛਣ ਹੁੰਦੀ ਹੈ ਗਰਮ, ਕੜੂ ਕਟੂ ਕੜਵੀ ਹੁੰਦੀ ਹੈ ਔਰ ਕਟੂ ਉਛਣਾ ਪਿਛਲਾਚ, ਜਿਸ ਤਰ੍ਹਾਂ ਪਿਛਲ ਹੁੰਦੀ ਹੈ ਗਾੜੀ, ਪਿਛਲਾਚ ਸਵਾਦੂ ਬਲਿਆ ਔਰ ਸਵਾਦਿਸ਼ਟ ਹੁੰਦੀ ਹੈ, ਬਲਿਆ ਬਲਕਾਰੀ ਹੁੰਦੀ ਹੈ। ਸੁਮੇਧਾ ਸਿਮਰਨ ਸ਼ਕਤੀ ਔਰ ਬੁੱਧੀ ਤੇਜ਼ ਕਰਨ ਵਾਲੀ ਹੁੰਦੀ ਹੈ। ਸਮੇਧਾ ਸਬਰ ਵਰਣਕਾਰੀ ਔਰ ਸਬਰ ਜਿਹੜਾ ਆਵਾਜ਼ ਇਸ ਨੂੰ ਸ਼ੁੱਧ ਕਰਨ ਵਾਲੀ ਹੁੰਦੀ ਹੈ, ਆਵਾਜ਼ ਤਿੱਖੀ ਤੇਜ਼ ਕਰਨ ਵਾਲੀ ਹੁੰਦੀ ਹੈ। ਸਬਰ ਵਰਣਕਾਰੀ ਔਰ ਚਿਹਰੇ ਚਿਹਰੇ ਦਾ ਵਰਨ ਜਿਹੜਾ ਨਿਖੇਰਨ ਵਾਲੀ ਹੁੰਦੀ ਹੈ ਰੰਗ ਔਰ ਸ੍ਰੇਸ਼ਟ ਹੁੰਦੀ ਹੈ। ਸਬਰ ਵਰਣਕਾਰੀ ਭਗਨਛਾ ਸੰਧਾਨ ਕਰਾ ਸੋ ਤੀਕਸ਼ਣਾ ਔਰ ਭਗਨਛਾ ਸੰਧਾਨ ਕਰਾ ਔਰ ਟੁੱਟੀ ਹੱਡੀ ਨੂੰ ਜੋੜਨ ਵਾਲੀ ਹੁੰਦੀ ਹੈ। ਸੋ ਤੀਕਸ਼ਣਾ ਤੀਕਸ਼ਣ ਹੁੰਦੀ ਹੈ, ਤੇਜ਼ ਹੁੰਦੀ ਹੈ। ਔਰ ਜਿਸ ਤਰ੍ਹਾਂ ਕਿ ਇਹ ਜਿਹੜੀ ਲਸਣ ਹੈ, ਖਾਸ ਕਰਕੇ ਵਾਯੂ ਰੋਗ ਤੋਂ ਕੰਮ ਕਰਦੀ ਹੈ ਔਰ ਕਫ ਬਲਗਮ ਸਾਹ ਇਨ ਰੋਗਾਂ 'ਤੇ ਕੰਮ ਕਰਦੀ ਹੈ ਔਰ ਗਰਮੀ ਦੇ ਰੋਗਾਂ 'ਤੇ ਨੁਕਸਾਨਦਾਇਕ ਹੁੰਦੀ ਹੈ ਔਰ ਬਾਦੀ ਬਵਾਸੀਰ ਇਨ ਰੋਗਾਂ 'ਤੇ ਕੰਮ ਕਰਦੀ ਹੈ ਔਰ ਫਾਇਦਾ ਕਰਦੀ ਹੈ। ਇਹ ਜਿਹੜੀ ਲਸਣ ਲਸਣ ਸ੍ਰੇਸ਼ਟ ਹੁੰਦੀ ਹੈ, ਗੁਣਕਾਰੀ ਹੁੰਦੀ ਹੈ। ਬਹੁਤ ਸਾਰੇ ਲੋਕ ਇਸ ਕਰਕੇ ਲਸਣ ਨਹੀਂ ਖਾਂਦੇ ਕਿ ਇਹਦੇ 'ਚੋਂ ਗੰਧ ਆਉਂਦੀ ਹੈ ਔਰ ਸਮੈਲ ਆਉਂਦੀ ਹੈ ਔਰ ਇਸ ਕਰਕੇ ਇਹ ਜਿਹੜੀ ਲਸਣ ਹੈ, ਇਹਦੀ ਗੰਧ ਨੂੰ ਸਮੇਟਣ ਵਾਸਤੇ ਔਰ ਇਸ ਨੂੰ ਸੋਧਣਾ ਪੈਂਦਾ ਹੈ ਔਰ ਫਿਰ ਇਹ 'ਚੋਂ ਗੰਧ ਉਹਨੂੰ ਹਟ ਜਾਂਦੀ ਹੈ। ਔਰ ਫਿਰ ਵੀ ਇਹ ਜਿਹੜੀ ਲਸਣ ਲਸਣ ਹੈ, ਗਰਮ ਹੁੰਦੀ ਹੈ, ਵਾਯੂ ਰੋਗ, ਅਫਾਰਾ, ਉਦਰ ਸੂਲ, ਪੇਟ ਦਰਦ, ਇਨ ਰੋਗਾਂ 'ਤੇ ਕੰਮ ਕਰਦੀ ਹੈ। ਜੇ ਕਿਸੇ ਨੇ ਅਧਿਕ ਜਾਣਕਾਰੀ ਪ੍ਰਾਪਤ ਕਰਨੀ ਹੋ, ਉਹ ਫੋਨ ਵੀ ਕਰ ਸਕਦਾ ਹੈ, ਪਚਾਸੀ ਪੰਜ ਸੌ ਉਣਾਨਵੇਂ ਇਕਾਹਠ ਇੱਕ ਸੌ ਤੀਹ। ਇਸ ਤਰ੍ਹਾਂ ਦੀ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਅੱਗੇ ਤੋਰੋ। ਮੈਂ vade surjeet singh peori, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ ਚੌਦਾਂ, ਟਿੱਬੀ ਤੇ। ਜੈ ਭੀਮ, ਜੈ ਭਾਰਤ, ਨਮਸਕਾਰ, ਸਤਿ ਸ੍ਰੀ ਅਕਾਲ।